Harff Punjabi channel ਤੇ ਸਵਾਗਤ ਕਰਦੀ ਹਾਂ ਪਿਆਰੇ ਦਰਸ਼ਕੋ। ਅੱਜ ਅਸੀਂ ਮੁਲਾਕਾਤ ਕਰਨੀ ਹੈ ਉਸ ਸ਼ਖਸੀਅਤ ਨਾਲ ਜਿਹੜੇ ਕਿ ਸਾਹਿਤਿਕ ਕਾਨਫਰੰਸ ਕਰਾਉਣ ਦੇ ਵਿੱਚ ਬੜੇ ਵਰਿਆਂ ਤੋਂ ਆਪਣਾ ਜਿਹੜਾ ਕਾਰਜਸ਼ੀਲ ਹਨ ਤੇ ਪੰਜਾਬ ਦੀ ਧਰਤੀ ਤੇ ਵੀ ਤੇ ਕੈਨੇਡਾ ਦੀ ਧਰਤੀ ਤੇ ਵੀ ਅਕਸਰ ਹੀ ਉਹ ਇਹ ਸਾਹਿਤਿਕ ਸੰਵਾਦ ਰਚਾਉਂਦੇ ਨੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਹੁਣ ਜਿਹੜੇ ਖੇਤਰ ਦੇ ਵਿੱਚ ਆਪਣੇ ਆਪ ਨੂੰ ਪੰਜਾਬੀਆਂ ਦੀ ਸੇਵਾ ਦੇ ਲਈ ਹਾਜ਼ਰ ਕੀਤਾ ਹੈ, ਉਹ ਹੈ ਖੇਡਾਂ ਦੇ ਖੇਤਰ ਦੇ ਵਿੱਚ ਕਬੱਡੀ ਦੇ ਉਸ ਮਾਂ ਖੇਡ ਕਬੱਡੀ ਦੇ ਉਸ ਦੌਰ ਨੂੰ ਯਾਦ ਕਰਦਿਆਂ ਉਹਨਾਂ ਨੇ ਇੱਕ ਟੇਬਲ ਬੁੱਕ ਵੀ, ਅਸੀਂ ਗੱਲ ਕਰ ਚੁੱਕੇ ਕਾਫੀ ਟੇਬਲ ਬੁੱਕ ਦੇ ਬਾਰੇ 'ਚ। ਅੱਜ ਅਸੀਂ ਇਸੇ ਹੀ ਲੜੀ ਦੇ ਵਿੱਚ ਗੱਲ ਕਰਨੀ ਹੈ ਕਿ ਇੱਕ ਕਬੱਡੀ ਸੰਬੰਧੀ ਇੱਕ ਸੈਮੀਨਾਰ ਆਯੋਜਿਤ ਕਰਾਉਣ ਜਾ ਰਹੇ ਨੇ ਸਰਦਾਰ ਅਜੈਬ ਸਿੰਘ ਚੱਠਾ ਜੀ, ਤੇ ਉਹਨਾਂ ਤੋਂ ਅਸੀਂ ਜਾਣਾਂਗੇ ਕਿ ਇਹ ਸੈਮੀਨਾਰ ਕਦੋਂ ਹੋ ਰਿਹਾ, ਕਿੱਥੇ ਹੋ ਰਿਹਾ ਤੇ ਇਸ ਸੰਬੰਧੀ ਹੋਰ ਜਾਣਕਾਰੀ ਜੋ ਦਰਸ਼ਕਾਂ ਲਈ ਲੋੜੀਂਦੀ ਹੈ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਮੈਂ ਸਵਾਗਤ ਕਰਦੀ ਹਾਂ ਜਗਤ ਪੰਜਾਬੀ ਸਭਾ ਦੇ ਚੇਅਰਮੈਨ ਸਰਦਾਰ ਅਜੈਬ ਸਿੰਘ ਚੱਠਾ ਜੀ, ਤੁਹਾਡਾ ਇਸ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਕੁਲਜੀਤ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਸਵਾਗਤ ਕਰਦਿਆਂ ਹੋਇਆਂ ਚੱਠਾ ਸਾਹਿਬ, ਤੁਸੀਂ ਅਕਸਰ ਹੀ ਜਿਹੜਾ ਸਾਹਿਤ ਨਾਲ ਜੁੜੀਆਂ ਸ਼ਖਸੀਅਤਾਂ ਨਾਲ ਵੀ ਸਾਨੂੰ ਰੂਬਰੂ ਕਰਾਉਂਦੇ ਹੋ ਤੇ ਇਸ ਵਾਰ ਤੁਸੀਂ ਸਾਨੂੰ ਕਬੱਡੀ ਦੇ ਖੇਤਰ ਦੇ ਵਿੱਚ ਜੋ ਸੈਮੀਨਾਰ ਕਰਾਉਣ ਦੀ ਇੱਕ ਪਹਿਲ ਕਦਮੀ ਕਰ ਰਹੇ ਹੋ, ਬਹੁਤ ਹੀ ਸ਼ਲਾਘਾਯੋਗ ਹੈ। ਤੇ ਤੁਸੀਂ ਦਰਸ਼ਕਾਂ ਨਾਲ ਜ਼ਰੂਰ ਵਿਚਾਰ ਸਾਂਝੇ ਕਰੋ ਕਿ ਇਹ ਜਿਹੜਾ ਸੈਮੀਨਾਰ ਹੈ ਕਦੋਂ ਹੋ ਰਿਹਾ ਹੈ ਤੇ ਇਸ ਸੰਬੰਧੀ ਹੋਰ ਜੋ ਜਾਣਕਾਰੀ ਅਸੀਂ ਦਰਸ਼ਕਾਂ ਤੱਕ ਪਹੁੰਚਾਉਣੀ ਚਾਹੀਏ, ਜ਼ਰੂਰ ਤੁਸੀਂ ਆਪਣੇ ਵੱਲੋਂ ਸਾਂਝੀ ਕਰੋ।
ਜਗਤ ਪੰਜਾਬੀ ਸਭਾ ਦੇ ਵੱਲੋਂ ਅਸੀਂ ਇੱਕ ਇੰਟਰਨੈਸ਼ਨਲ ਕਬੱਡੀ ਸੈਮੀਨਾਰ ਕਰਵਾ ਰਹੇ ਹੈਗੇ ਹਾਂ। ਮੇਰਾ ਨਹੀਂ ਖਿਆਲ ਕਦੀ ਕਬੱਡੀ ਦੇ ਬਾਰੇ ਕਦੀ ਕੋਈ ਸੈਮੀਨਾਰ ਜਾਂ ਕੋਈ ਕਾਨਫਰੰਸ ਹੋਈ ਹੋਵੇ।
ਹੂੰ।
ਮੈਂ ਕਈਆਂ ਨਾਲ ਗੱਲ ਕੀਤੀ ਵੀ ਆ, ਵੱਡੇ ਰਾਈਟਰਾਂ ਨਾਲ ਕੀਤੀ, ਕਹਿੰਦੇ ਨਹੀਂ ਹੋਈ ਕਦੀ।
ਹਾਂਜੀ।
ਅਸੀਂ ਇਹਦੇ ਬਾਰੇ ਨਿੱਠ ਕੇ ਗੱਲ ਕਰਨਾ ਚਾਹੁੰਦੇ ਹਾਂ ਵੀ ਪੰਜਾਬ ਕਬੱਡੀ ਦਾ ਇਤਿਹਾਸ ਕੀ ਹੈਗਾ ਵਾ, ਇਹਦੇ ਬਾਰੇ ਖਿਡਾਰੀਆਂ ਬਾਰੇ ਗੱਲਾਂ ਉਹ ਗੱਲਾਂ ਬਾਤ ਕਰਨਗੀਆਂ, ਖੋਜ ਪੱਤਰ ਲਿਖੇ ਜਾਣਗੇ।
ਹੂੰ। ਹੂੰ।
ਇਹ ਅਸੀਂ ਪੰਜਾਬ ਦੇ ਵਿੱਚ ਕਰਾਵਾਂਗੇ। ਇੱਕ ਤਾਂ ਹੈਗਾ ਵੀ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਅਸੀਂ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੇ ਇੱਕ ਫੰਕਸ਼ਨ ਕਰਵਾ ਰਹੇ ਹੈਗੇ ਹਾਂ।
ਠੀਕ।
ਉਹ ਜਿਹੜੀ ਕਾਫੀ ਟੇਬਲ ਬੁੱਕ ਦੀ ਜਿਹੜੀ ਪਹਿਲਾਂ ਆਪਾਂ ਗੱਲ ਕੀਤੀ ਸੀਗੀ, ਉਸ ਦਾ ਰਿਲੀਜ਼ ਕੀਤੀ ਜਾਊਗੀ ਵੀ ਇਹ ਜਿਹੜੇ ਪ੍ਰਧਾਨ ਹੈਗੇ ਆ ਉੱਥੇ ਸਰਦਾਰਨੀ ਬਲਵੀਰ ਕੌਰ ਜੀ, ਜਿਹੜੇ ਪ੍ਰਧਾਨ ਆ ਲਾਇਲਪੁਰ ਖਾਲਸਾ ਕਾਲਜ, ਉਹਨਾਂ ਵੱਲੋਂ।
ਹਾਂਜੀ। ਹੂੰ। ਹੂੰ।
ਤੇ ਉਸ ਤੋਂ ਬਾਅਦ ਅਸੀਂ ਫਰਵਰੀ ਦੇ ਵਿੱਚ ਹੀ ਇਹ ਜਿਹੜਾ ਇੰਟਰਨੈਸ਼ਨਲ ਜਿਹੜਾ ਹੈਗਾ ਵਾ ਕਬੱਡੀ ਇੱਕ ਸੈਮੀਨਾਰ ਕਰਾਉਣਾ ਕਰਾਵਾਂਗੇ ਪੰਜਾਬ ਦੇ ਵਿੱਚ।
ਹਾਂਜੀ।
ਇਹ ਕਿੱਥੇ ਹੁੰਦਾ, ਨਕੋਦਰ ਹੁੰਦਾ ਨੈਸ਼ਨਲ ਕਾਲਜ ਜਾਂ ਕਿਤੇ ਹੋਰ ਹੁੰਦਾ, ਜਲਦੀ ਡਿਸਾਈਡ ਹੋ ਜਾਊਗਾ ਜੀ।
ਬਿਲ- ਬਿਲਕੁਲ। ਤੇ ਤੁਹਾਡੇ ਮਨ 'ਚ ਕਿੱਦਾਂ ਵਿਚਾਰ ਆਇਆ ਕਿ ਕਬੱਡੀ ਸੰਬੰਧੀ ਇੱਕ ਸੈਮੀਨਾਰ ਕਰਾਇਆ ਜਾਏ? ਜਿਵੇਂ ਕਿ ਇਹ ਬੜੀ ਅ, ਉਹ ਅਕਸਰ ਅਸੀਂ ਦੇਖਦੇ ਹਾਂ ਕਿ ਸੈਮੀਨਾਰਾਂ ਦੇ ਵਿਸ਼ੇ ਬਹੁਤਾ ਕਰਕੇ ਸਾਹਿਤ ਨਾਲ ਜੁੜੇ ਹੁੰਦੇ ਆ, ਖੇਡਾਂ ਨਾਲ ਜੁੜੇ ਸੈਮੀਨਾਰ ਬਹੁਤ ਘੱਟ ਹੋਏ ਹੁਣ ਤੱਕ, ਮੇਰਾ ਖਿਆਲ ਅ, ਚੁਣਿੰਦਾ ਹੀ ਕਿਤੇ ਹੋਣਗੇ। ਤਾਂ ਤੁਸੀਂ ਇਸ ਖੇਤਰ 'ਚ ਜਦੋਂ ਕਬੱਡੀ ਨਾਲ ਸੰਬੰਧਿਤ ਸੈਮੀਨਾਰ ਦੀ ਗੱਲ ਕਰਦੇ ਆ, ਕੀ ਤੁਹਾਡਾ ਮਕਸਦ ਹੈ ਇਸ ਦੇ ਵਿੱਚ?
ਦੋ ਕੁ ਮਹੀਨੇ ਪਹਿਲਾਂ ਮੈਂ ਇੰਗਲੈਂਡ ਗਿਆ ਸੀਗਾ।
ਹੂੰ।
ਜਿਹੜੀ ਉੱਨੀ ਸੌ ਚੁਹੱਤਰ ਵਾਲੀ ਕਬੱਡੀ ਟੀਮ ਦੇ ਪਲੇਅਰ ਸੀਗੇ ਸਰ ਸੁਰਜੀਤ ਸਿੰਘ ਸੇਦੋਵਾਲੀਆ, ਉਹਨਾਂ ਨਾਲ ਮੇਰੀ ਗੱਲ ਹੋਈ।
ਹੂੰ।
ਇਹ ਮੰਨਿਆ ਜਾਂਦਾ ਵੀ ਅੱਜ ਤੱਕ ਕਦੇ ਵੀ ਕਬੱਡੀ ਦੇ ਨਾਲ ਸੰਬੰਧਿਤ ਕਦੇ ਕੋਈ ਸੈਮੀਨਾਰ ਨਹੀਂ ਹੋਇਆ।
ਹੂੰ।
ਅਸੀਂ ਉਹ ਸੈਮੀਨਾਰ ਕਰਾਉਣਾ ਚਾਹੁੰਦੇ ਹਾਂ। ਉਸ ਕਰਕੇ ਮਨ 'ਚ ਲੱਗਾ, ਕਹਿੰਦੇ ਕੌਡੀਆਂ ਤੋਂ ਕਰੋੜਾਂ ਦੀ ਹੋ ਚੁੱਕੀ ਹੈਗੀ ਆ।
ਹੂੰ।
ਅਸੀਂ ਕੌਡੀਆਂ ਵਾਲਿਆਂ ਦੀ ਹੀ ਇਹ ਅਸੀਂ ਇਹ ਓਨਲੀ ਸੈਮੀਨਾਰ ਕਰਾਉਣਾ, ਕਰੋੜਾਂ ਵਾਲਿਆਂ ਦਾ ਨਹੀਂ ਕਰਾਉਣਾ। ਭਾਵ ਕਿ ਜਿਹੜੇ ਹੁਣ ਖੇਡਦੇ ਇਹਨਾਂ ਦੇ ਨਹੀਂ, ਜਿਹੜੇ ਪੁਰਾਣੇ ਪਹਿਲਾਂ ਕਬੱਡੀ ਖੇਡ ਚੁੱਕੇ ਹੈਗੇ ਆ ਖਿਡਾਰੀ, ਜਿਹੜਾ ਅੱਜ ਕੱਲ੍ਹ ਨਹੀਂ ਖੇਡਦੇ, ਉਹਨਾਂ ਦੇ ਬਾਰੇ ਅਸੀਂ ਜਾਣੀਏ ਵੀ ਪੁਰਾਣਾ ਕਬੱਡੀ ਦਾ ਇਤਿਹਾਸ ਕੀ ਹੈਗਾ।
ਹਾਂ।
ਉਹਦੇ ਲਈ ਅਸੀਂ ਇਹ ਕਾਨਫਰੰਸ ਕਾਨਫਰੰਸ ਟਾਈਪ ਸੈਮੀਨਾਰ ਕਰਾਉਣਾ ਚਾਹੁੰਦੇ ਹੈਗੇ ਹਾਂ।
ਬਿਲਕੁਲ। ਤੇ ਇਹਦੇ ਵਿੱਚ ਜਿਹੜੇ ਵੀ ਅ, ਸਾਡੇ ਖੋਜਾਰਥੀ ਸ਼ਾਮਿਲ ਹੋਣਗੇ, ਅਸੀਂ ਉਹਨਾਂ ਨੂੰ ਤੁਸੀਂ ਕੁਝ ਨਿਯਮ ਜਾਂ ਉਹਨਾਂ ਨੂੰ ਖੋਜ ਪੱਤਰ ਦੇ ਜਿਹੜੇ ਵਿਸ਼ੇ ਆ ਉਹ ਕਿਸ ਤਰ੍ਹਾਂ ਦੇ ਚੁਣਨਗੇ, ਕੀ ਇਤਿਹਾਸ ਨਾਲ ਜੁੜੇ ਜਾਂ ਕੋਈ ਹੋਰ? ਤੁਸੀਂ ਹੁਣ ਥੋੜਾ ਜਿਹਾ ਸੰਕੇਤ ਦੇ ਦਿੱਤਾ ਹੈ, ਇਹਨੂੰ ਥੋੜਾ ਜਿਹਾ ਵਿਸਥਾਰ ਚ ਦੱਸਣਾ ਚਾਹੋ ਤਾਂ ਕਿਸ ਤਰ੍ਹਾਂ ਉਹ?
ਪੂਰਾ ਪੂਰਾ ਸੰਕੇਤ ਹੈ ਇਹਦਾ, ਇਹ ਉਹਦਾ ਇੱਕੋ ਹੀ ਹੈਗਾ ਵਾ। ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਇਹ ਕਬੱਡੀ ਦਾ ਇਤਿਹਾਸ, ਕਿਉਂਕਿ ਜਿੰਨਾ ਚਿਰ ਤੁਸੀਂ ਇਹ ਨਹੀਂ ਜਾਣਦੇ ਕਬੱਡੀ ਦਾ ਇਤਿਹਾਸ ਕੀ ਹੈਗਾ, ਓਨਾ ਚਿਰ ਗੱਲ ਸੂਤ ਨਹੀਂ ਆਉਂਦੀ।
ਹੂੰ। ਬਿਲਕੁਲ।
ਪੰਜਾਬ ਕਬੱਡੀ ਦਾ ਇਤਿਹਾਸ ਕੀ ਹੈਗਾ ਵਾ, ਇੱਕ ਹੈਗਾ ਵਾ। ਦੂਜਾ ਹੈਗਾ ਵੀ ਇਹ ਇੰਟਰਨੈਸ਼ਨਲ ਕਦੋਂ ਬਣ ਗਈ, ਕੌਡੀਆਂ ਤੋਂ ਇਹ ਕਰੋੜਾਂ ਦੀ ਕਦੋਂ ਬਣ ਗਈ।
ਹੂੰ। ਬਿਲਕੁਲ।
ਅਸੀਂ ਕਹਿੰਦੇ ਹਾਂ ਉੱਨੀ ਸੌ ਚੁਹੱਤਰ ਦੇ ਵਿੱਚ, ਤਿਹੱਤਰ ਦੇ ਵਿੱਚ ਯੂਕੇ ਦੀ ਟੀਮ ਗਈ, ਚੁਹੱਤਰ ਦੇ ਵਿੱਚ ਇੰਡੀਆ ਤੋਂ ਆਈ ਹੈਗੀ ਆ।
ਹਾਂ।
ਪਰ ਉਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਨਾਲ ਤੇ ਪੰਜਾਬ ਦੀਆਂ ਟੀਮਾਂ ਦੇ ਮੁਕਾਬਲੇ ਉੱਨੀ ਸੌ ਤਰਵੰਜਾ, ਚੁਰੰਜਾ ਤੇ ਸਤਵੰਜਾ ਤਿੰਨ ਸਾਲ ਹੁੰਦੇ ਰਹੇ ਹੈਗੇ ਆ। ਪਰ ਉਹ ਸੰਬੰਧ ਦੇਸ਼ਾਂ 'ਚ ਠੀਕ ਨਾ ਹੋਣ ਕਰਕੇ ਬਾਹਲਾ ਚਿਰ ਚੱਲੇ ਨਹੀਂ ਗੇ।
ਠੀਕ ਹੈ। ਹੂੰ।
ਇਹ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਇਹਦਾ ਇਤਿਹਾਸ ਕੀ ਆ, ਇਹ ਸ਼ੁਰੂ ਕਦੋਂ ਹੋਈ ਸੀਗੀ। ਕੋਈ ਕਹਿੰਦਾ ਚਾਰ ਹਜ਼ਾਰ ਸਾਲ ਪਹਿਲਾਂ ਹੋਈ, ਮਹਾਰਾ ਮਹਾਭਾਰਤ ਦੇ ਵੇਲੇ ਤੋਂ ਹੋਈ ਹੈਗੀ ਆ।
ਹੂੰ।
ਅਸੀਂ ਉਹ ਇਹ ਇਹਦੇ ਇਹਦੇ ਬਾਰੇ ਤਾਂ ਕਿ ਲੋਕਾਂ ਨੂੰ ਪੂਰਾ ਪਤਾ ਲੱਗ ਸਕੇ, ਕਿਉਂਕਿ ਜਿੰਨਾ ਹੀ ਕਦਰ ਪਿੰਡਾਂ ਦੇ ਵਿੱਚ ਕਿ ਕਬੱਡੀ ਪਲੇਅਰ ਜਾਂ ਭਲਵਾਨ ਦੀ ਹੁੰਦੀ ਆ, ਹੋਰ ਕਿਸੇ ਖਿਡਾਰੀ ਦੀ ਨਹੀਂ ਹੁੰਦੀ।
ਬਿਲਕੁਲ।
ਅਸੀਂ ਉਹਨਾਂ ਬਾਰੇ ਸੱਚਮੁੱਚ ਹੀ ਜਾਣਨਾ ਚਾਹੁੰਦੇ ਹਾਂ, ਤਾਂ ਕਰ ਰਹੇ ਹਾਂ।
ਬਿਲਕੁਲ। ਕਿਉਂਕਿ ਕਬੱਡੀ ਦੀ ਇਹੋ ਜਿਹੀ ਖੇਡ ਹੈ ਜਿਹੜੀ ਕਿ ਪੇਂਡੂ ਸੱਥਾਂ ਚੋਂ ਨਿਕਲ ਕੇ, ਜਿਵੇਂ ਤੁਸੀਂ ਕਿਹਾ ਵੀ ਹੁਣ ਇੰਟਰਨੈਸ਼ਨਲ ਪੱਧਰ ਤੱਕ ਇਸ ਖੇਡ ਦੀ ਜਿਹੜੀ ਆ ਸਾਰੇ ਪਾਸੇ ਚਰਚਾ ਹੁੰਦੀ ਹੈ ਜਦੋਂ ਇਹ ਕਰਵਾਈ ਜਾਂਦੀ ਹੈ। ਤੇ ਇਹ- ਇਹਦੇ ਨਾਲ ਸੰਬੰਧਿਤ ਜਿਹੜਾ ਤੁਸੀਂ ਸੈਮੀਨਾਰ ਉਲੀਕਿਆ, ਜਗਤ ਪੰਜਾਬੀ ਸਭਾ ਵੱਲੋਂ ਉਲੀਕਿਆ ਹੈ ਜਾਂ ਤੁਹਾਡੀ ਕੋਈ ਹੋਰ ਕੋਈ ਆਰਗੇਨਾਈਜੇਸ਼ਨ ਵੱਲੋਂ ਉਲੀਕਿਆ ਹੈ, ਇਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਜੇ ਤਾਂ ਜੀ ਬਿਲਕੁਲ ਇਕੱਲਾ ਜਗਤ ਪੰਜਾਬੀ ਸਭਾ ਵੱਲੋਂ ਉਲੀਕੇ।
ਹੂੰ।
ਅਸੀਂ ਜਿਹੜੇ ਬਹੁਤ ਸਾਰੇ ਲੇਖਕ ਹੈਗੇ ਆ, ਪ੍ਰਿੰਸੀਪਲ ਸਰਵਣ ਸਿੰਘ ਹੋ ਗਏ, ਨਵਦੀਪ ਸਿੰਘ ਜੀ ਗਿੱਲ ਸਾਹਿਬ ਹੋ ਗਏ, ਜਿਹੜੇ ਕੁਲਵੰਤ ਸਿੰਘ ਬੁਢਲਾਡਾ, ਬਹੁਤ ਸਾਰੇ ਜਿਨ੍ਹਾਂ ਨੇ ਪੀ ਐਚ ਡੀ ਵੀ ਕੀਤੀ ਹੋਈ ਹੈ ਨਾ ਜੀ, ਡਾਕਟਰ ਚਾਹਲ ਸਾਹਿਬ ਹੈਗੇ ਆ, ਉਹਨਾਂ ਨਾਲ ਵੀ ਅਸੀਂ ਉਹਨਾਂ ਨੂੰ ਅਸੀਂ ਅਪਰੋਚ ਕੀਤਾ ਹੈਗਾ ਵਾ ਵੀ ਸਾਨੂੰ ਤੁਸੀਂ ਲਿਖ ਕੇ ਪੇਪਰ ਦਿਓ ਤੁਸੀਂ।
ਹੂੰ। ਜੀ। ਹੂੰ। ਜੀ। ਜੀ। ਹੂੰ।
ਹਰੇਕ ਨੇ ਬੜਾ ਹਾਂ ਭਰੀ ਹਾਂ ਪੱਖੀ ਹੁੰਗਾਰਾ ਭਰਿਆ ਹੈਗਾ ਵਾ।
ਹੂੰ।
ਇਹਦੇ ਲਈ ਸਭ ਤੋਂ ਪਹਿਲਾਂ ਅਸੀਂ ਲੋਕਾਂ ਕੋਲ ਖੋਜ ਪੱਤਰ ਲਿਖਾਵਾਂਗੇ।
ਠੀਕ ਹੈ।
ਖੋਜ ਪੱਤਰ ਲਿਖਣ ਤੋਂ ਬਾਅਦ ਸਾਡੀ ਕਮੇਟੀ ਉਹਨੂੰ ਘੋਖੂਗੀ ਤੇ ਉਸ ਤੋਂ ਬਾਅਦ ਚ ਇਹ ਇਕੱਲਾ ਸਮਾਗਮ ਨਹੀਂ ਹੋਊਗਾ, ਇਹਦੀ ਮੁੜ ਕੇ ਕਾਰਵਾਈ ਵੀ ਛਾਪੀ ਜਾਊਗੀ ਤਾਂ ਕਿ ਹੋਰ ਲੋਕਾਂ ਨੂੰ ਪਤਾ ਲੱਗ ਸਕੇ ਕਬੱਡੀ ਚੀਜ਼ ਕੀ ਹੈ ਜੀ।
ਹੂੰ। ਬਿਲਕੁਲ। ਤੇ ਕੀ ਕੋਈ ਪੁਰਾਣੇ ਖਿਡਾਰੀਆਂ ਨੂੰ ਤੁਸੀਂ ਸਪੈਸ਼ਲ ਸੱਦਾ ਦੇ ਰਹੇ ਹੋ, ਵਿਸ਼ੇਸ਼ ਸੱਦਾ, ਕਿ ਉਹ ਇਸ ਸੈਮੀਨਾਰ ਦਾ ਹਿੱਸਾ ਬਣਨ?
ਅਸੀਂ ਕਰ ਹੀ ਉਹਨਾਂ ਲਈ ਰਹੇ ਹਾਂ, ਜੇ ਸੱਦਾ ਨਹੀਂ ਦੇ ਰਹੇ, ਅਸੀਂ ਬੇਨਤੀ ਵੀ ਕਰਦੇ ਹਾਂ, ਰਿਕੁਐਸਟ ਵੀ ਕਰਦੇ ਹਾਂ ਪੁਰਾਣੇ ਖਿਡਾਰੀਆਂ ਨੂੰ, ਕਿਉਂਕਿ ਕਬੱਡੀ ਇਹੋ ਜਿਹੀ ਗੇਮ ਹੈਗੀ ਆ ਜਿਹੜੀ ਸ਼ੌਂਕ ਨਾਲ ਖੇਡੀ ਨਹੀਂ ਜਾ ਸਕਦੀ, ਦੇਖੀ ਜਾ ਸਕਦੀ ਹੈਗੀ ਆ।
ਹੂੰ। ਅੱਛਾ ਜੀ। ਹੂੰ।
ਜਿਹੜੇ ਕਬੱਡੀ ਖੇਡਣੋਂ ਹਟ ਚੁੱਕੇ ਹੈਗੇ ਆ, ਜਿਹੜੇ ਅਣਗੌਲੇ ਆ, ਜਿਨ੍ਹਾਂ ਨੂੰ ਕੋਈ ਨਹੀਂ ਸਿਆਣਦਾ ਪਰ ਆਪਣੇ ਵੇਲੇ ਦੇ ਹੀਰੋ ਰਹੇ ਹੈਗੇ ਆ, ਅਸੀਂ ਉਹਨਾਂ ਸਾਰੇ ਖਿਡਾਰੀਆਂ ਨੂੰ ਸੱਦਾਂਗੇ ਵੀ, ਉਹਨਾਂ ਨੂੰ ਬੇਨਤੀ ਵੀ ਕਰਾਂਗੇ, ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ।
ਹੂੰ। ਬਿਲਕੁਲ।
ਅਸੀਂ ਇਕੱਲਾ ਸੱਦਣਾ ਨੀਗਾ, ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ, ਰਿਕੋਗਨਾਈਜ਼ ਵੀ ਕਰਾਂਗੇ, ਉਹਨਾਂ ਬਾਰੇ ਭਾਲ ਕੇ ਜੋ ਕਿ ਜਿੱਥੇ ਜਿੱਥੇ ਉਹ ਕਬੱਡੀ ਖੇਡੇ ਆ, ਉਹ ਕਿਹੋ ਜਿਹੇ ਮੈਚ ਖੇਡੇ ਸੀਗੇ, ਉਹਨਾਂ ਦੀਆਂ ਗੱਲਾਂ ਕਰਾਂਗੇ ਤੇ ਉਹਨਾਂ ਨੂੰ ਮਾਣ ਬਿਲਕੁਲ ਉਹਨਾਂ ਨੂੰ ਵੀ, ਜਦੋਂ ਜਿਨ੍ਹਾਂ ਨੂੰ ਮੈਂ ਗੱਲ ਕਰਦਾ ਨਾ ਜੀ, ਸਾਰੇ ਪਲੇਅਰ ਪੁਰਾਣੇ, ਉਹਨਾਂ ਨੂੰ ਵੀ ਚੰਗਾ ਲੱਗਦਾ ਵੀ ਅਸੀਂ ਉਹਨਾਂ ਲਈ ਇਹ ਸੈਮੀਨਾਰ ਇਹੋ ਜਿਹਾ ਕਰ ਰਹੇ ਹੈਗੇ ਆ।
ਹਾਂ। ਹੂੰ। ਹੂੰ। ਹੂੰ।
ਜਿਵੇਂ ਤਾਰਾ ਸਿੰਘ ਲੁਧਿਆਣੇ ਵਾਲੇ ਹੋ ਗਏ, ਹਰਬੰਸ ਸਿੰਘ ਢੰਡੋਵਾਲ ਹੋ ਗਏ, ਸੁਰਜੀਤ ਸਿੰਘ ਹੋ ਗਏ, ਜਿਹੜੇ ਜਿੰਨੇ ਵੀ ਪੁਰਾਣੇ ਖਿਡਾਰੀ ਹੈਗੇ ਆ, ਉਹਨਾਂ ਨੂੰ ਅਸੀਂ ਉੱਥੇ ਸੱਦ ਕੇ ਸਾਰੀ ਕੋਸ਼ਿਸ਼ ਕਰਾਂਗੇ।
ਬਿਲ ਹੂੰ। ਹੂੰ।
ਸ਼ਿੰਦਾ ਬਹਿਰਾਮ ਵਾਲਾ, ਉਹਨਾਂ ਨੂੰ ਵੀ ਅਸੀਂ ਪੁਰਾਣੇ ਖਿਡਾਰੀਆਂ ਨੂੰ ਬਿਲਕੁਲ ਸਨਮਾਨਿਤ ਕਰ ਰਹੇ ਹਾਂ।
ਹੂੰ।
ਕਈਆਂ ਦਾ ਸਾਨੂੰ ਨਹੀਂ ਪਤਾ, ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹੈਗੇ ਆ, ਉਹ ਤੁਹਾਡੇ ਨੰਬਰ ਤੇ ਜਾਂ ਮੇਰੇ ਨੰਬਰ ਤੇ ਕਿਸੇ ਤਰ੍ਹਾਂ ਭੇਜ ਦੇਣ, ਅਸੀਂ ਉਹਨਾਂ ਨੂੰ ਇਨਵੀਟੇਸ਼ਨ ਦੇਵਾਂਗੇ, ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ।
ਹੂੰ। ਬਿਲਕੁਲ। ਅ, ਜਦੋਂ ਚੱਠਾ ਸਾਹਿਬ ਕਬੱਡੀ ਖੇਡ ਦੀ ਗੱਲ ਚੱਲਦੀ ਆ ਤੇ ਕਬੱਡੀ ਦੇ ਨਾਲ ਜਿਹੜੇ ਪ੍ਰਮੋਟਰ ਹੈ ਕਬੱਡੀ ਦੇ, ਉਹ ਵੀ ਬੜੀ ਅ, ਮਹੱਤਤਾ ਰੱਖਦੇ ਆ ਵੀ ਉਹ ਘਰ ਘਰ ਇਸ ਦਾ ਹੋਕਾ ਦਿੰਦੇ ਆ ਵੀ ਇਹ ਖੇਡ ਜਿਹੜੀ ਆ ਇਹਨੂੰ ਅ, ਕਿਸ ਤਰ੍ਹਾਂ ਅੱਗੇ ਤੋਰਿਆ ਜਾਵੇ। ਉਹਨਾਂ ਬਾਰੇ ਵੀ ਤੁਸੀਂ ਕੁਝ ਸ- ਅ, ਸੁਚੇਤ ਪੱਧਰ ਤੇ ਕੋਈ ਕੁਝ ਕਰਨਾ ਚਾਹੁੰਦੇ ਹੋ ਇਸ ਸੈਮੀਨਾਰ ਦੇ ਵਿੱਚ?
ਬਿਲਕੁਲ, ਅਸੀਂ ਪ੍ਰਮੋਟਰਾਂ ਨੂੰ, ਸਭ ਤੋਂ ਪਹਿਲਾ ਪ੍ਰਮੋਟਰ ਜਿਹੜਾ ਅਸੀਂ ਸਮਝਦੇ ਹਾਂ ਉਹ ਸਾਥ ਦਲੀਪ ਸਿੰਘ ਗਰੇਵਾਲ ਸੀਗੇ, ਜਿਨ੍ਹਾਂ ਕਿਲ੍ਹਾ ਰਾਏਪੁਰ ਖੇਡਾਂ ਕਿੰਨੇ ਚਿਰ ਤੋਂ ਕਦੀ ਓਲੰਪਿਕ ਕਹਿੰਦੇ ਆ, ਉੱਥੇ ਖੇਡਾਂ ਕਰਾਉਂਦੇ ਰਹੇ ਹੈਗੇ ਆ।
ਠੀਕ ਹੈ। ਹੂੰ।
ਹਰੇਕ ਰੇਡਰ ਨੂੰ ਉੱਨੀ ਸੌ ਤਰਵੰਜਾ ਦੇ ਵਿੱਚ ਵੀ ਸੌ ਸੌ ਰੁਪਈਆ ਕਹਿੰਦੇ ਹਰੇਕ ਰੇਡਰ ਇੱਕ ਰੇਡਰ ਤੇ ਦਿੰਦੇ ਰਹੇ ਹੈਗੇ ਆ।
ਹੂੰ।
ਉਹਨਾਂ ਦੇ ਦਿਨਾਂ ਦਾ ਇੱਕ ਸੌ ਤਰਵੰਜਾ ਦਾ ਸੌ ਰੁਪਈਆ ਬਹੁਤ ਵੱਡੀ ਵੈਲਿਊ ਹੈਗੀ ਆ।
ਹੂੰ।
ਉਹਨਾਂ ਤੋਂ ਸ਼ੁਰੂ ਕਰਕੇ ਹੁਣ ਤੱਕ ਹੁਣ ਤੱਕ ਵੀ ਜਿਹੜੇ ਪ੍ਰਮੋਟਰ ਹੈਗੇ ਆ, ਅਸੀਂ ਉਹਨਾਂ ਨੂੰ ਸੱਦਾ ਵੀ ਦਿਆਂਗੇ, ਉਹਨਾਂ ਨੂੰ ਬੁਲਾਵਾਂਗੇ ਵੀ ਵੀ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰੀਏ ਜਿਨ੍ਹਾਂ ਦੇ ਕਰਕੇ ਕਬੱਡੀ ਅੱਜ ਕੱਲ੍ਹ ਖੇਡੀ ਜਾਂਦੀ ਹੈਗੀ ਆ।
ਹੂੰ। ਹਾਂ।
ਇਹਨਾਂ ਦਿਨਾਂ ਵਿੱਚ ਜੇ ਮਾੜਾ ਪ੍ਰਮੋਟਰ ਹੋਵੇ ਉਹ ਤਾਂ ਇਹ ਕਬੱਡੀ ਖਿਡਾ ਵੀ ਨਹੀਂ ਸਕਦਾ।
ਬਿਲਕੁਲ।
ਅਸੀਂ ਉੱਨੀ ਸੌ ਤਰਵ- ਉੱਨੀ ਸੌ ਪਝੱਤਰ ਜਾਂ ਛਿਹੱਤਰ ਜਾਂ ਆਪਣੇ ਪਿੰਡ ਤੋਂ ਟੂਰਨਾਮੈਂਟ ਕਰਾਇਆ ਸੀਗਾ, ਸਾਡਾ ਬਜਟ ਸੀ ਪੰਜ ਸੌ ਰੁਪਈਆ ਸੀਗਾ, ਅਸੀਂ ਪੰਜ ਸੌ ਰੁਪਈਏ 'ਚ ਕਰਾ ਗਏ ਸੀਗੇ। ਅੱਜ ਕੱਲ੍ਹ ਤਾਂ ਪਤਾ ਨਹੀਂ ਲੱਖਾਂ ਰੁਪਈਏ ਇੱਕ ਇੱਕ ਜੱਫੇ ਤੇ ਲੱਗਦੇ ਪਏ ਹੈਗੇ ਆ।
ਹੂੰ। ਬਿਲਕੁਲ, ਬਿਲਕੁਲ।
ਬਿਲਕੁਲ ਇਹ ਪ੍ਰਮੋਟਰਾਂ ਦੇ ਸਿਰ ਤੇ ਹੀ ਆ, ਜਿਨ੍ਹਾਂ ਨੇ ਕਬੱਡੀ ਨੂੰ ਪ੍ਰਮੋਟ ਕੀਤਾ ਉਹਨਾਂ ਨੂੰ ਵੀ ਸੱਦ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਸੁਰਿੰਦਰ ਸਿੰਘ ਸ਼- ਸ਼ਿੰਦਾ ਬਹਿਰਾਮ ਵਾਲਾ ਜਿੱਥੇ ਕਬੱਡੀ ਖਿਡਾ ਰਿਹਾ, ਉਹ ਬੜੇ ਤਕੜੇ ਪ੍ਰਮੋਟਰ ਵੀ ਰਹੇ ਹੈਗੇ ਆ, ਹੁਣ ਵੀ ਹੈਗੇ ਪ੍ਰਮੋਟਰ ਹੈਗੇ ਆ।
ਹੂੰ।
ਅਸੀਂ ਉਹਨਾਂ ਨੂੰ ਵੀ ਸੱਦਿਆ, ਉਹਨਾਂ ਨੂੰ ਬੇਨਤੀ ਕੀਤੀ, ਉਹ ਵੀ ਉੱਥੇ ਆਉਣਗੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ।
ਮੇਰੇ ਖਿਆਲ ਹੈ ਖਿਡਾਰੀਆਂ ਵਾਸਤੇ ਵੀ ਜਾਂ ਜਿਹੜੇ ਸਾਡੇ ਪੁਰਾਣੇ ਕਬੱਡੀ ਦੇ ਅ, ਖਿਡਾਰੀ ਰਹਿ ਚੁੱਕੇ ਉਹਨਾਂ ਵਾਸਤੇ ਬੜਾ ਚੰਗਾ ਮੌਕਾ ਹੋਏਗਾ ਆਪਣੀਆਂ ਯਾਦਾਂ ਤਾਜ਼ਾ ਕਰਨ ਦਾ, ਤੇ ਇੱਕ ਹੱਲਾਸ਼ੇਰੀ ਜਿਹੜੀ ਖਿਡਾਰੀ ਨੂੰ ਸਾਰੀ ਉਮਰ ਹੀ ਚਾਹੀਦੀ ਹੁੰਦੀ, ਚਾਹੇ ਉਹ ਖੇਡਣੋਂ ਹਟ ਵੀ ਜਾਂਦਾ ਨਾ, ਉਹਦੇ ਅੰਦਰ ਜਿਹੜੀ ਇੱਕ ਭਾਵਨਾ ਆ ਉਹ ਜੁੜੀ ਰਹੀ ਹੁੰਦੀ ਹੈ। ਤੇ ਇਸ ਸੈਮੀਨਾਰ ਨਾਲ ਬਹੁਤ ਉਹਨਾਂ ਨੂੰ ਇੱਕ ਅਹਿਸਾਸ ਹੋਏਗਾ ਉਸ ਖੁਸ਼ੀ ਦਾ, ਇੱਕ ਜਿੱਤ ਦਾ ਅਹਿਸਾਸ ਜਿਹੜਾ ਸ਼ਾਇਦ ਕਿਤੇ ਉਹਨਾਂ ਦੇ ਚੇਤਿਆਂ 'ਚ ਵਸਿਆ ਹੋਏਗਾ, ਇਹ ਤੁਸੀਂ ਤਾਜ਼ਾ ਕਰ ਦਿਓਗੇ। ਇੱਕ ਕਮੈਂਟੇਟਰ ਹੁੰਦੇ ਜਿਹੜੇ ਕਮੈਂਟਰੀ ਕਰਦੇ ਕਰਦੇ ਲੋਕਾਂ ਦੇ ਅੰਦਰ ਜਾਂ ਜਿਹੜੇ ਖਿਡਾਰੀਆਂ ਦੇ ਅੰਦਰ ਜੋਸ਼ ਭਰਦੇ ਆ ਵੀ ਹੁਣ ਤੂੰ ਬਸ ਜਿੱਤ ਕੇ ਨਿਕਲਣਾ ਇੱਧਰੋਂ, ਉਹਨਾਂ ਬਾਰੇ ਤੁਸੀਂ ਵੀ ਕੁਝ ਕਰਨਾ ਚਾਹੋਗੇ?
ਅੱਜ ਕੱਲ੍ਹ ਜਿਹੜਾ ਕਮੈਂਟੇਟਰਾਂ ਦਾ, ਕਬੱਡੀ ਦੇ ਜਿੰਨਾ ਪਲੇਅਰਾਂ ਦਾ ਜ਼ੋਰ ਲੱਗਦਾ, ਓਨਾ ਹੀ ਕਮੈਂਟੇਟਰਾਂ ਦਾ ਜ਼ੋਰ ਲੱਗਦਾ।
ਹੂੰ।
ਕਮੈਂਟੇਟਰ ਜਿਹੜੇ ਆਮ ਲੋਕਾਂ ਦੀ ਰੁਚੀ ਵੀ ਬਣਾਈ ਰੱਖਦੇ ਹੈਗੇ ਆ, ਇਹ ਪੁਰਾਣੇ ਪਲੇਅਰਾਂ ਬਾਰੇ ਵੀ ਦੱਸਦੇ ਹੈਗੇ ਆ।
ਹੂੰ।
ਉਹਨਾਂ ਕਮੈਂਟੇਟਰਾਂ ਨੂੰ ਵੀ ਅਸੀਂ ਸੱਦ ਰਹੇ ਹੈਗੇ ਆ। ਪ੍ਰੋਫੈਸਰ ਮੱਖਣ ਸਿੰਘ ਹੋਏ ਹੈਗੇ ਆ, ਅਸੀਂ ਬਹੁਤ ਵਧੀਆ ਕਮੈਂਟੇਟਰ ਹਕੀਮਪੁਰ ਵਾਲੇ ਪ੍ਰੋਫੈਸਰ ਸਾਹਿਬ ਹੋਏ ਆ, ਉਹਨਾਂ ਨਾਲ ਸੰਪਰਕ ਕੀਤਾ ਹੈਗਾ, ਜਿਨ੍ਹਾਂ ਦੇ ਕੋਲ ਸਾਨੂੰ ਬਹੁਤ ਸਾਰੇ ਮੈਚਾਂ ਦਾ ਵੀ ਪਤਾ ਲੱਗਦਾ ਹੈਗਾ।
ਠੀਕ ਹੈ। ਹਾਂ। ਹੂੰ।
ਬਿਲਕੁਲ ਉਹਨਾਂ ਕਮੈਂਟੇਟਰਾਂ ਨੂੰ ਅਸੀਂ ਉੱਥੇ ਸੱਦਾਂਗੇ, ਸੱਦ ਕੇ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ।
ਬਿਲਕੁਲ।
ਪ੍ਰੋਫੈਸਰ ਸਰਵ ਸਿੰਘ, ਵਧੀਆ ਗੱਲ ਆ ਵੀ ਤੁਸੀਂ ਇਹ ਕਬੱਡੀ ਖਿਡਾਇਆ ਕਰੋ, ਮਰਾਸਪੁਣਾ ਕਿਸੇ ਦਾ ਨਾ ਕਰਿਆ ਕਰੋ।
ਹੂੰ।
ਉਹ ਐਵੇਂ ਸ਼ੁਗਲ ਦਾ ਸ਼ੁਗਲ ਦੀ ਗੱਲ ਹੈਗੀ ਆ, ਪਰ ਕਈ ਵਾਰੀ ਇਹ ਅਸੀਂ ਬਿਲਕੁਲ ਕਮੈਂਟੇਟਰ ਜਿਹੜੇ ਕਬੱਡੀ ਦੀ ਖੇਡ ਖਿਡਾਉਂਦੇ ਆ ਨਾ ਜੀ, ਉਹਨਾਂ ਨੂੰ ਬਿਲਕੁਲ ਸਨਮਾਨਿਤ ਉੱਥੇ ਕੀਤਾ ਜਾਊਗਾ ਜੀ।
<laughs> ਹਾਂ ਹਾਂ ਹਾਂ। ਹਾਂ। ਬਿਲਕੁਲ, ਕਿਉਂਕਿ ਉਹਨਾਂ ਦੇ ਸਨਮਾਨ ਨਾਲ ਕੀ ਆ ਕਿ ਜਿੱਥੇ ਇੱਕ ਜਿੱਥੇ ਖੇਡ ਦਾ ਹੁਲਾਰਾ ਮਿਲੇਗਾ, ਉੱਥੇ ਨਾਲ ਦੀ ਨਾਲ ਤੁਹਾਡੇ ਇਸ ਯਤਨ ਨੂੰ ਵੀ ਕਾਮਯਾਬੀ ਮਿਲੇਗੀ ਕਿ ਤੁਸੀਂ ਜੋ ਮਕਸਦ ਲੈ ਕੇ ਤੁਰੇ ਹੋ ਕਿ ਅਸੀਂ ਕਬੱਡੀ ਨੂੰ, ਮਾਂ ਖੇਡ ਕਬੱਡੀ ਨੂੰ ਹੁਣ ਤੱਕ ਜੋ ਸੁਨਹਿਰੀ ਇਤਿਹਾਸ ਹੈ ਉਸ ਨੂੰ ਕਾਇਮ ਰੱਖਣਾ। ਤੇ ਤੁਸੀਂ ਇੱਕ ਸਾਡੇ ਜਿਹੜੇ ਖੋਜ ਪੱਤਰ ਲਿਖਣ ਵਾਲੇ ਆ, ਉਹ ਫਿਜ਼ੀਕਲ ਐਜੂਕੇਸ਼ਨ ਦੇ ਸਰੀਰਕ ਵਿਗਿਆਨ ਜਿਹੜਾ ਸਾਡਾ ਵਿਸ਼ਾ ਪੜ੍ਹਾਇਆ ਜਾਂਦਾ ਸਕੂਲਾਂ ਦੇ ਕਾਲਜਾਂ ਦੇ ਵਿੱਚ, ਉਹਦੇ ਟੀ- ਅਧਿਆਪਕ ਵੀ ਹੋ ਸਕਦੇ ਆ। ਕੋਈ ਆਮ ਜ- ਉਹਦੀ ਵੀ ਕੋਈ ਅ, ਹੈ ਤਾਂ ਨਹੀਂ ਸ਼ਰਤ ਕਿ ਉਹ ਇਸ ਖੇਤਰ 'ਚ ਹੋਵੇ ਜਾਂ ਐਵੇਂ ਹੋਵੇ, ਕੋਈ ਵੀ ਇਹਦੇ ਬਾਰੇ ਪਰਚਾ ਲਿਖ ਸਕਦਾ।
ਨਹੀਂ, ਪਰਚਾ ਲਿਖ ਬਿਲਕੁਲ ਲਿਖ ਸਕਦਾ, ਸਾਡੇ ਲਿਖੇ ਸਾਡੇ ਸਬਜੈਕਟ ਤੇ, ਜੇ ਕਬੱਡੀ ਬਾਰੇ ਲਿਖੇ।
ਠੀਕ ਹੈ, ਹਾਂ।
ਅਸੀਂ ਇਹਦੇ ਵਿੱਚ ਇੱਕ ਪਰਚਾ ਜਿਹੜਾ ਲਿਖਿਆ ਜਾ ਰਿਹਾ ਨਾ ਜੀ, ਉਹ ਕਬੱਡੀ ਖਿਡਾ ਉਹਨਾਂ ਲੇਖਕਾਂ ਬਾਰੇ ਲਿਖਿਆ ਜਾ ਰਿਹਾ ਵੀ ਜਿਨ੍ਹਾਂ ਨੇ ਕਬੱਡੀ ਦੇ ਬਾਰੇ ਲਿਖਿਆ।
ਹੂੰ। ਹੂੰ।
ਇਹ ਵੀ ਲਿਖਿਆ ਅੱਜ ਤੱਕ ਕਿਹੜੇ ਕਿਹੜੇ ਲੇਖਕ ਨੇ ਸਿਰਫ ਕਬੱਡੀ ਬਾਰੇ ਲਿਖਿਆ ਹੈਗਾ ਵਾ, ਜਿਨ੍ਹਾਂ ਵਿੱਚ ਬਲਵੀਰ ਸਿੰਘ ਕਮਲ ਜਿਹੜੇ ਇੰਗਲੈਂਡ ਦੇ ਹੈਗੇ ਆ, ਪ੍ਰਿੰਸੀਪਲ ਸਰਬਣ ਸਿੰਘ ਆ, ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਹੈਗੀਆਂ ਵਾ।
ਹੂੰ। ਹੂੰ।
ਡਾਕਟਰ ਚੌਲ ਹੈਗਾ ਵਾ, ਸੋਹਣ ਸਿੰਘ ਚੀਮਾ ਹੈਗਾ, ਉਹਨਾਂ ਦੀਆਂ ਕਿਤਾਬਾਂ ਵੀ ਅਸੀਂ ਇਕੱਠੀਆਂ ਕਰ ਰਹੇ ਹੈਗੇ ਆ।
ਹੂੰ। ਠੀਕ।
ਉਹਨਾਂ ਦੀਆਂ ਕਿਤਾਬਾਂ ਤੋਂ ਲੈ ਕੇ ਸਾਰਾ ਗਿਆਨ ਲੈ ਕੇ ਅਸੀਂ ਇੱਕ ਉਹ ਕੁਝ ਸਮੁੰਦਰ ਬੰਦ ਕਰਨ ਨੂੰ ਮੈਂ ਤਾਂ ਨਹੀਂ ਕਰ ਸਕਦਾ, ਨਾਲ ਦੇ ਲੇਖਕ ਜਿਹੜੇ ਹੈਗੇ ਆ ਉਹਨਾਂ ਕੋਲ ਮੈਂ ਕਰਾਉਣ 'ਚ ਉਹਨਾਂ ਦੀ ਮਦਦ ਕਰ ਰਿਹਾ ਹੈਗਾ ਵਾਂ, ਤਾਂ ਕਿ ਅਸੀਂ ਕਬੱਡੀ ਦੀ ਸਹੀ ਦਿਸ਼ਾ ਲੋਕਾਂ ਨੂੰ ਦੱਸ ਸਕੀਏ। ਉਹ ਇਕੱਲੇ ਇਕੱਲੇ ਦੀ ਕਿਤਾਬ ਆ, ਇਹ ਸਾਰਿਆਂ ਦੀ ਇਕੱਠੀ ਕਰਕੇ ਅਸੀਂ ਇੱਕ ਵਧੀਆ ਜਿਹੀ ਕਿਤਾਬ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਬਿਲਕੁਲ। ਤੇ ਤੁਸੀਂ ਇਹਦੇ ਨਾਲ ਸੰਬੰਧਿਤ ਇੱਕ ਕਿਤਾਬ ਵੀ ਤੁਹਾਡੀ ਬੁੱਕ ਆ ਚੁੱਕੀ ਆ, ਤੁਸੀਂ ਅਹ, ਉਹਦੀ ਵੀ ਆਪਾਂ ਥੋੜੀ ਝਲਕ ਸਾਂਝੀ ਕਰਾਂਗੇ ਅਸੀਂ ਵੀਡੀਓ ਦੇ ਵਿੱਚ, ਜਿਹੜੀ ਤੁਸੀਂ ਕਾਫੀ ਟੇਬਲ ਬੁੱਕ ਲਿਖ ਦੇ ਅਸੀਂ ਪਿਛਲੀ ਵੀਡੀਓ 'ਚ ਚਰਚਾ ਕਰ ਚੁੱਕੇ ਹਾਂ। ਉਸ ਕਿਤਾਬ ਦੇ ਆਉਣ ਤੇ ਤੁਸੀਂ ਕਿੱਦਾਂ ਦੀ ਸਫਲਤਾ ਮਹਿਸੂਸ ਕਰਦੇ ਹੋ? ਤੁਹਾਨੂੰ ਕਿਸ ਤਰ੍ਹਾਂ ਦਾ ਜੋ ਸੋਚਿਆ ਸੀ ਉਹਨੂੰ ਪੂਰਾ ਕਰ ਵਿਖਾਇਆ ਤੁਸੀਂ ਉਸ ਕਿਤਾਬ ਦੇ ਜ਼ਰੀਏ, ਉਹਦੇ ਬਾਰੇ ਥੋੜਾ ਜਿਹਾ ਦੋ ਦੋ ਤਿੰਨ ਗੱਲਾਂ ਸਾਨੂੰ ਸਾਂਝੀਆਂ ਕਰੋ।
ਉੱਨੀ ਸੌ ਚੁਹੱਤਰ ਦੇ ਵਿੱਚ ਪਹਿਲੀ ਵਾਰੀ ਪੰਜਾਬ ਦੀ ਟੀਮ ਇੰਗਲੈਂਡ ਖੇਡਣ ਗਈ ਸੀਗੀ।
ਹੂੰ।
ਅਸੀਂ ਸਮਝਦੇ ਵੀ ਅੰਤਰਰਾਸ਼ਟਰੀ ਮੈਚਾਂ ਦਾ ਮੁੱਢ ਉਹਨੇ ਬੰਨਿਆ ਹੈਗਾ ਵਾ।
ਹਾਂਜੀ।
ਉਹਨਾਂ ਪੰਦਰਾਂ ਪਲੇਅਰਾਂ ਬਾਰੇ, ਉਹਨਾਂ ਦੀਆਂ ਜੀਵਨੀਆਂ ਬਾਰੇ ਜਿੰਨੀਆਂ ਫੋਟੋ ਅਸੀਂ ਇਕੱਠੀਆਂ ਕਰ ਸਕੇ, ਉਹਨਾਂ ਦੀ ਕਾਫੀ ਟੇਬਲ ਬੁੱਕ ਬਣਾਈ ਹੈਗੀ ਆ।
ਹੂੰ।
ਜਿੱਦਣ ਸ਼ੁਰੂ ਕੀਤਾ ਸੀਗਾ, ਸਾਡੇ ਕੋਲ ਸਿਰਫ ਦੋ ਫੋਟੋ ਸੀਗੀਆਂ, ਉਹਨਾਂ ਬਾਰੇ ਕੋਈ ਫੋਟੋ ਨਹੀਂ ਲੱਭਦੀ ਸੀਗੀ।
ਹੂੰ। ਹੂੰ।
ਅੱਜ ਇਕਵੰਜਾ ਸਾਲ ਬਾਅਦ ਉਹਨਾਂ ਦੀਆਂ ਸੋਲਾਂ ਫੋਟੋ ਸਾਡੇ ਕੋਲ ਗਰੁੱਪ ਫੋਟੋ ਆ ਚੁੱਕੀਆਂ, ਗਰੁੱਪ ਫੋਟੋ ਮੈਚਾਂ ਦੀਆਂ।
ਹੂੰ।
ਪਲੱਸ ਅਸੀਂ ਉਹ ਪੰਦਰਾਂ ਦੇ ਪੰਦਰਾਂ ਪਲੇਅਰ ਹੀ ਉਹਨਾਂ ਦੀਆਂ ਫੋਟੋ ਲਾ ਕੇ ਉਹਨਾਂ ਦੀ ਸੰਖੇਪ ਜਿਹੀ ਜੀਵਨੀ, ਬਹੁਤ ਛੋਟੀ ਛੋਟੀ ਚੁਤਾਲੀ ਪੇਜ ਦੀ ਹੈਗੀ ਆ, ਉਹ ਅੱਜ ਤਿਆਰ ਪਬਲਿਸ਼ ਹੋ ਚੁੱਕੀ ਹੈਗੀ ਆ।
ਠੀਕ ਠੀਕ ਹੈ।
ਉਹ ਬਹੁਤ ਜਲਦੀ ਅਸੀਂ ਉਹਨੂੰ ਰਿਲੀਜ਼ ਖਾਲਸਾ ਕਾਲਜ ਜਲੰਧਰ ਦੇ ਵਿੱਚ ਕਰਾਂਗੇ। ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਉਹ ਟੀਮ ਜਿਹੜੀ ਆ, ਸਾਡੇ ਸਰਦਾਰ ਬਲਵੀਰ ਸਿੰਘ ਜੀ ਉਸ ਸਮੇਂ ਦੇ ਸਿਹਤ ਮੰਤਰੀ ਸੀਗੇ, ਉਹ ਖਾਲਸਾ ਕਾਲਜ ਦੇ ਪ੍ਰਧਾਨ ਵੀ ਰਹੇ ਹੈਗੇ ਆ।
ਬਿਲਕੁਲ।
ਇਹ ਉਹਨਾਂ ਦੀ ਬਦੌਲਤ ਹੀ ਇੰਟਰਨੈਸ਼ਨਲ ਮੈਚ ਸ਼ੁਰੂ ਹੋਏ ਸੀਗੇ।
ਹੂੰ ਹੂੰ ਹੂੰ,
ਅਸੀਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੇ ਅੱਜ ਕੱਲ੍ਹ ਧਰਮ ਪਤਨੀ ਸਰਦਾਰਨੀ ਬਲਵੀਰ ਕੌਰ ਜੀ, ਉਹਨਾਂ ਨਾਮ ਬਲਵੀਰ ਕੌਰ ਜੀ ਹੈਗੇ, ਉਹ ਵੀ ਅੱਜ ਕੱਲ੍ਹ ਪ੍ਰਧਾਨ ਹੈਗੇ ਆ। ਅਸੀਂ ਚਾਹਾਂਗੇ ਉਹਨਾਂ ਦੇ ਹੱਥੋਂ ਅਸੀਂ ਉਹ ਇਹ ਕਾਫੀ ਟੇਬਲ ਬੁੱਕ ਰਿਲੀਜ਼ ਕਰਾਈਏ।
ਹਾਂਜੀ। ਬਹੁਤ ਬਹੁਤ ਵਧੀਆ। ਤੇ ਇਹਦੇ ਵਿੱਚ ਮੈਨੂੰ ਮਤਲਬ ਲੱਗਦਾ ਇੱਕ ਅ, ਵਧੀਆ ਲੱਗੇਗਾ ਜੇ ਤੁਸੀਂ ਵੱਖ-ਵੱਖ ਕਾਲਜਾਂ, ਸਕੂਲਾਂ ਦੇ ਖਿਡਾਰੀਆਂ ਨੂੰ ਵੀ ਸੱਦਾ ਦਿਓ ਕਿ ਉਹ ਵੀ ਇਸ ਸੈਮੀਨਾਰ ਦਾ ਹਿੱਸਾ ਬਣਨ ਤੇ ਹੋਰ ਵੀ ਜ਼ਿਆਦਾ ਰੌਣਕ ਜਿਹੜੀ ਆ ਵਧੇਗੀ ਔਰ ਨਵੀਂ ਪੀੜ੍ਹੀ ਨੂੰ ਇੱਕ ਸੁਨੇਹਾ ਮਿਲੇਗਾ ਵੀ ਖੇਡਾਂ ਜਿਹੜੀਆਂ ਨੇ ਉਹਦੀ ਕਦਰ ਕਰਨ ਵਾਲੇ ਲੋਕ ਵੀ ਹੈਗੇ ਆ। ਏਦਾਂ ਨਹੀਂ ਹੈ ਵੀ ਖੇਡ।
ਬਿਲਕੁਲ, ਓਪਨ ਇਨਵੀਟੇਸ਼ਨ ਤਾਂ ਅਸੀਂ ਦਿਆਂਗੇ, ਪਰ ਜਿੱਦਾਂ ਨਾ ਜੀ ਕੋਈ ਬੱਚਿਆਂ ਦੇ ਲਈ ਜਿੱਦਾਂ ਬਹੁਤ ਸਾਰੇ ਅਸੀਂ ਕਾਨਫਰੰਸ ਕਰਦੇ ਹਾਂ, ਸੋ ਹਰ ਕਈ ਵਾਰ ਕਹਿਣਗੇ ਤੇ ਬੱਚਿਆਂ ਨੂੰ ਨਹੀਂ ਸੱਦਦੇ।
ਹਾਂ ਹਾਂ
ਅਸੀਂ ਕਹਿੰਦੇ ਭਾਈ ਕਰਦੇ ਬੱਚਿਆਂ ਲਈ ਹੈਗੇ ਆ, ਪਰ ਅਸੀਂ ਵੱਡੇ ਬੰਦੇ ਪ੍ਰੋਫੈਸਰ ਵੀਸੀ ਬੋਲਣ ਨੂੰ ਹੇਠਾਂ ਬਿਠਾ ਕੇ ਤੇ ਬੱਚਿਆਂ ਨੂੰ ਬੋਲਣ ਨਹੀਂ ਲਾਉਂਦੇ ਹੁੰਦੇ।
ਹਾਂ।
ਉਸੇ ਤਰੀਕੇ ਨਾਲ ਅਸੀਂ ਬਹੁਤ ਵੱਡੇ ਪੁਰਾਣੇ ਖਿਡਾਰੀਆਂ ਨੂੰ ਸੱਦਾਂਗੇ, ਉਹਨਾਂ ਦੀ ਕਿਤਾਬ ਛਪੂਗੀ, ਕੰਮ ਤੇ ਬੱਚਿਆਂ ਦੇ ਲਈ ਹੋਊਗਾ, ਇਹ ਸਕੂਲ ਟੀਚਰਾਂ ਲਈ ਹੋਊਗਾ, ਪ੍ਰੋਫੈਸਰ ਕਾਲਜਾਂ ਦੇ ਲਈ ਹੋਊਗਾ, ਪਰ ਕਰਾ ਜੇ ਅਸੀਂ ਚਾਹੁੰਦੇ ਹੈਗਾ ਵੀ ਪੁਰਾਣੇ ਜਿਹੜੇ ਖਿਡਾਰੀ ਆ ਉਹਨਾਂ ਦੇ ਰਾਹੀਂ ਜਿਹੜੇ ਵੱਡੇ ਵਿਦਵਾਨ ਜਿਹੜੇ ਕਿਤਾਬਾਂ ਲਿਖ ਚੁੱਕੇ ਹੈਗੇ ਕਬੱਡੀ ਬਾਰੇ, ਉਹਨਾਂ ਬਾਰੇ ਸੱਦ ਕੇ ਅਸੀਂ ਕੀਤਾ ਜਾਵੇ।
ਬਿਲਕੁਲ ਬਿਲਕੁਲ। ਹਾਂ। ਹਾਂਜੀ। ਬਿਲਕੁਲ।
ਮੇਰਾ ਖਿਆਲ ਇਹ ਅਕੈਡਮਿਕ ਸੈਸ਼ਨ ਵਾਂਗੂ ਦੁਨੀਆ ਦੇ ਵਿੱਚ ਮੇਰੇ ਖਿਆਲ ਹੈ ਪਹਿਲੀ ਵਾਰੀ ਕਬੱਡੀ ਤੇ ਹੋ ਰਿਹਾ ਹੈਗਾ ਵਾ।
ਹੂੰ
ਕਬੱਡੀ ਦੇ ਵਿੱਚ ਕਬੱਡੀ ਦੀ ਹਿਸਟਰੀ ਬਾਰੇ, ਕਬੱਡੀ ਬਾਰੇ ਸਭ ਕੁਝ ਇਹਦੀ ਵਾਕਫੀਅਤ ਹੋਊਗੀ, ਹੋਊ ਬੱਚਿਆਂ ਦੇ ਲਈ, ਹੋਊਗਾ ਬੱਚਿਆਂ ਲਈ। ਅਸੀਂ ਚਾਹੁੰਦੇ ਹਾਂ ਇਕੱਲਾ ਨਾਂ ਦਾ ਨਾ ਕਰੋ ਵੀ ਕਬੱਡੀ ਅਸੀਂ ਨਸ਼ਿਆਂ ਨੂੰ ਛਡਾਉਣ ਲਈ ਕਰ ਰਹੇ ਹਾਂ, ਵਾਕਿਆ ਹੀ ਛੱਡ ਵੀ ਦੇਣ।
ਹੂੰ, ਹੂੰ,
ਜਦੋਂ ਲੋਕ ਸਾਰੇ ਐਕਸਰਸਾਈਜ਼ ਕਰਨਗੇ ਚੰਗਾ ਲੱਗੂ ਉਹਨਾਂ ਨੂੰ, ਤੇ ਉਹਨਾਂ ਨੂੰ ਛੱਡਣਾ ਵੀ ਚਾਹੀਦਾ, ਨਸ਼ਾ ਛੱਡਣਾ ਚਾਹੀਦਾ ਹੈਗਾ, ਤੇ ਚੰਗੇ ਬੰਨੇ ਲੱਗਣਗੇ, ਸਿਹਤਾਂ ਚੰਗੀਆਂ ਬਣਨਗੀਆਂ ਉਹਨਾਂ ਦੀਆਂ।
ਬਿਲਕੁਲ। ਪ੍ਰੇਰਨਾ ਦਾ। ਬਿਲਕੁਲ। ਬਹੁਤ ਵਾਰ ਹੁੰਦਾ ਕਿ ਸੈਮੀਨਾਰ ਹੋ ਜਾਂਦਾ ਆ, ਪਰਚੇ ਪੜ੍ਹੇ ਜਾਂਦੇ ਆ, ਦਰਸ਼ਕ ਸ਼ਾਮਲ ਹੋ ਜਾਂਦੇ ਆ ਤੇ ਗੱਲਾਂ ਉੱਥੇ ਰਹਿ ਜਾਂਦੀਆਂ। ਪਰ ਤੁਸੀਂ ਇੱਕ ਬਹੁਤ ਚੰਗਾ ਕਰ, ਕਰ, ਅ, ਕਾਰਜ ਵੀ ਕਰ ਰਹੇ ਹੋ ਕਿ ਇਸ ਨੂੰ ਕਿਤਾਬ ਦਾ ਰੂਪ ਤੁਸੀਂ ਕਹਿ ਰਹੇ ਹੋ ਵੀ ਉਸ ਤੋਂ ਬਾਅਦ ਇਹਨੂੰ ਛਾਪਿਆ ਵੀ ਜਾਏਗਾ ਕਿ ਉਹ ਜਿਹੜੇ ਅ, ਮਤਲਬ ਉੱਥੋਂ ਤੱਕ ਹੀ ਗੱਲ ਸੀਮਤ ਨਹੀਂ ਰਹੇਗੀ। ਇਸ ਦੇ ਬਾਰੇ ਕੀ ਕਹਿਣਾ
ਉਹੀ ਗੱਲ ਆ, ਸਾਡਾ ਨਾ ਹੁਣ ਸਾਨੂੰ ਥੋੜਾ ਗਿੱਝਾ ਪਿਆ ਹੋਇਆ, ਜੇ ਅਸੀਂ ਵਰਲਡ ਪੰਜਾਬੀ ਕਾਨਫਰੰਸ ਗਿਆਰਾਂ ਕਰਾਈਆਂ ਤਾਂ ਗਿਆਰਾਂ ਦਾ ਗਿਆਰਾਂ ਰੈਕੋਰਡ ਵੀ ਆ, ਸਾਰੇ ਪੇਪਰ ਛਪੇ ਵੀ ਆ, ਹੈਗੇ ਵੀ ਆ।
ਚਾਹੁੰਦੇ?
ਤੇ ਨਹੀਂ ਤਾਂ ਆਮ ਕਰਕੇ ਕੋਈ ਬੰਦਾ ਉਹ ਉਦੋਂ ਬਸ ਦੋ ਚਾਰ ਦਿਨ ਰੌਲਾ ਪਾ ਕੇ ਜੀ ਇਹੀ ਕਰਾ ਲਈ ਕਰਾ ਲਈ ਖਤਮ ਹੋ ਜਾਂਦੀ ਹੈਗੀ ਆ।
ਹਾਂਜੀ ਹਾਂ। ਹਾਂ ਹਾਂ।
ਸਾਡੇ ਕੋਲ ਸਾਰਾ ਇਤਿਹਾਸ ਹੁੰਦਾ। ਅਸੀਂ ਤਾਂ ਕਾਨਫਰੰਸ ਦਾ ਦੂਜਾ ਜਿਹੜਾ ਸੈਮੀਨਾਰ ਸਮਝੋ ਬਾਅਦ ਚ ਕਰਾਉਣਾ ਹੈਗਾ, ਪਹਿਲਾਂ ਇੱਕ ਇੱਕ ਸ਼ੁਰੂਆਤ ਹੀ ਕਰ ਚੁੱਕੇ ਹੈਗੇ ਆ। ਤੇ ਜਿਹੜੀ ਆਹ ਚ ਹੁਣ ਖੋਜ ਪੱਤਰ ਆਉਣੀ, ਅੱਗੇ ਇਕੱਲਾ ਅਸੀਂ ਫੋਟੋ ਸਾਂਭੀਆਂ ਤੇ ਥੋੜ੍ਹੀ ਬਰੀਫ ਹਿਸਟਰੀ ਸਾਂਭੀ ਹੈਗੀ ਆ, ਪਰ ਇਸ ਸੈਮੀਨਾਰ ਦੇ ਵਿੱਚ ਪ੍ਰੋਪਰ ਖੋਜ ਪੱਤਰ ਜਿਵੇਂ ਕਾਨਫਰੰਸ ਵਿੱਚ ਹੈਗਾ ਉਸੇ ਤਰ੍ਹਾਂ ਹੀ ਮੰਗਾਏ ਹੈਗੇ ਆ।
ਹੂੰ। ਬਿਲਕੁਲ।
ਪੰਦਰਾਂ ਜਨਵਰੀ ਤੱਕ ਸਾਡੇ ਕੋਲ ਜਿਹੜੇ ਖੋਜ ਪੱਤਰ ਸਾਨੂੰ ਪਹੁੰਚ ਜਾਣਗੇ, ਉਹਨਾਂ ਨੂੰ ਅਸੀਂ ਕਿਤਾਬੀ ਰੂਪ ਸਿਲੈਕਟ ਹੋਣ ਤੋਂ ਬਾਅਦ ਹੀ ਦਿਆਂਗੇ, ਜਿਹੜੇ ਸਾਨੂੰ ਠੀਕ ਲੱਗੇ ਉਹਨਾਂ ਚੋਣਵੇਂ ਰੇ- ਲੇਖਕ ਆ ਕੇ ਆਪਣੇ ਵਿਚਾਰ ਵੀ ਦੇ ਸਕਣਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਬੋਲਣ ਦਾ ਮੌਕਾ ਵੀ ਦਿਆਂਗੇ।
ਔਰ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਅਸੀਂ ਆਪ- ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਇੱਕ ਈਮੇਲ ਆਈਡੀ ਵੀ ਦੇ ਦੇਵਾਂਗੇ, ਜਿਹੜੀ ਕਿ ਸਰਦਾਰ ਅਜੈਬ ਸਿੰਘ ਚੱਠਾ ਜੀ ਮੈਂ- ਮੈਨੂੰ ਭੇਜਣਗੇ ਤੇ ਉਹ ਨਾਲ ਅਸੀਂ ਅਟੈਚ ਕਰ ਦਾਂਗੇ, ਤਾਂ ਜੋ ਤੁਸੀਂ ਆਪਣੇ ਜਿਹੜੇ ਸੈਮੀ ਅ, ਖੋਜ ਪੱਤਰ ਹੈ ਉਸ ਈਮੇਲ ਆਈਡੀ ਤੇ ਇਹਨਾਂ ਨੂੰ ਭੇਜ ਸਕਦੇ ਹੋ। ਤੇ ਇਹਨਾਂ ਖੋਜ ਪੱਤਰਾਂ ਦੇ ਸ਼ਾਮਲ ਹੋਣ ਨਾਲ ਤਾਂ, ਅ, ਮਤਲਬ ਜਿਹੜੇ ਅਕੈਡਮਿਕ ਤੌਰ ਤੇ ਵੀ ਇੱਕ ਫਾਇਦਾ ਹੁੰਦਾ ਕਿ ਤੁਸੀਂ ਇੱਕ ਇੰਟਰਨੈਸ਼ਨਲ ਕਿਸੇ ਅ, ਜਿਹੜੀ ਆਰਗੇਨਾਈਜੇਸ਼ਨ ਦੇ ਅ, ਕੀ ਕਰਾਏ ਹੋਏ ਫੰਕਸ਼ਨ ਦੇ ਵਿੱਚ ਪ- ਪਰਚਾ ਪੜ੍ਹਨਾ ਆਪਣੇ ਆਪ 'ਚ ਬੜਾ ਮਹੱਤਵ ਰੱਖਦਾ। ਤੇ ਮੇਰੇ ਖਿਆਲ 'ਚ ਇਹ ਅੱਛ- ਵਧੀਆ ਮੌਕਾ ਆ, ਜਿੱਥੇ ਤੁਹਾਡੇ ਲਈ ਵਧੀਆ ਮੌਕਾ ਕਿ ਤੁਸੀਂ ਕਬੱਡੀ ਖਿਡਾਰੀਆਂ ਨੂੰ ਅੱਗੇ ਲਿਆਉਣਾ, ਉੱਥੇ ਪਰਚਾ ਲਿਖਣ ਵਾਲਿਆਂ ਲਈ ਵਧੀਆ ਮੌਕਾ ਹੈ ਕਿ ਪਰਚਾ ਲਿਖ ਕੇ ਉਹ ਆਪਣੀ ਜਿਹੜੀ ਲਿਆਕਤ ਹੈ ਉਹ ਦੂਜਿਆਂ ਸਾਹਮਣੇ ਜਿਹੜੀ ਆ ਉਹ ਸਾਂਝੀ ਕਰ ਸਕਦੇ ਆ। ਤੇ ਜਾਂਦੇ ਜਾਂਦੇ ਕੋਈ ਸੁਨੇਹਾ ਦਰਸ਼ਕਾਂ ਨੂੰ ਦੇਣਾ ਚਾਹੋ ਤੇ ਬਹੁਤ ਜੀ ਆਇਆਂ ਨੂੰ।
ਜਿਹੜੀ ਗੱਲ ਤੁਸੀਂ ਉਹ ਥੋੜੀ ਮੈਂ ਦੱਸ ਦਿੰਦਾ ਵੀ ਜਿਹੜੇ ਅਸੀਂ ਲੇਖਕ ਜਿਹੜੇ ਲੇਖ ਲਿਖਾਂਗੇ ਨਾ ਜੀ, ਉਹ I S B N number ਦੇ ਨਾਲ ਲਿਖੇ ਜਾਣਗੇ, ਜਿਹੜਾ ਤੁਹਾਨੂੰ ਕਿਤੇ ਕਾ ਪੁਆਇੰਟ ਨੰਬਰਾਂ ਵਿੱਚ ਕਿਤੇ ਪ੍ਰਮੋਸ਼ਨ ਦੇ ਵਿੱਚ ਤੁਹਾਨੂੰ ਹੈਲਪ ਉਹਨਾਂ ਦੀ ਹੋਊਗੀ।
ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਮੈਂ ਤੇ ਇਹੋ ਬੇਨਤੀ ਕਰੂੰਗਾ ਵੀ ਜਿਹੜਾ ਵੀ ਕਿਸੇ ਨੂੰ ਕੋਈ ਬੰਦਾ ਆਪਣਾ ਬਜ਼ੁਰਗ, ਬਾਬਾ, ਪੜਦਾਦਾ ਕੋਈ ਵੀ ਕਦੇ ਕਬੱਡੀ ਖੇਡਿਆ ਹੋਵੇ, ਉਹਨਾਂ ਦੇ ਨਾਂ ਦੱਸੋ, ਅਸੀਂ ਉਹਨਾਂ ਨੂੰ ਉਹਦੇ ਲਿਸਟ ਵਿੱਚ ਪਾਵਾਂਗੇ। ਸਾਡੇ ਕਬੱਡੀ ਖਿਡਾਰੀ ਪੁਰਾਣੇ ਰਹੇ ਹੈਗੇ ਆ, ਜੇ ਅੱਜ ਕੱਲ੍ਹ ਉਹ ਦੁਨੀਆ ਤੇ ਹੈਗੇ ਆ ਤੇ ਉਹਨਾਂ ਨੂੰ ਸਾਡੇ ਨਾਲ ਸੰਪਰਕ ਕਰਾਓ, ਅਸੀਂ ਉਹਨਾਂ ਨਾਲ ਸਨਮਾਨ ਕਰਾਂਗੇ।
ਹੂੰ ਹੂੰ
ਜਿਹੜਾ ਉਹਨਾਂ ਨੂੰ ਚੰਗਾ ਲੱਗੂਗਾ, ਤੁਹਾਨੂੰ ਵੀ ਚੰਗਾ ਲੱਗੂਗਾ। ਜਦੋਂ ਤੁਸੀਂ ਬਜ਼ੁਰਗਾਂ ਨੂੰ, ਜਿਹੜੇ ਬੰਦੇ ਖੇਡਣੋਂ ਹਟ ਚੁੱਕੇ ਆ, ਜਦੋਂ ਉਹ ਤੋਂ ਬਾਅਦ 'ਚ ਸਨਮਾਨ ਕਰਦੇ ਹੋ ਤਾਂ ਉਹਨਾਂ ਨੂੰ ਚੰਗਾ ਲੱਗਦਾ ਲੱਗਦਾ ਜਿਨ੍ਹਾਂ ਨੇ ਕੋਈ ਚੰਗਾ ਕੰਮ ਕੀਤਾ ਹੋਵੇ, ਉਹਨਾਂ ਨੂੰ ਸ਼ਾਬਾਸ਼ ਜ਼ਰੂਰ ਦੇਣੀ ਚਾਹੀਦੀ ਆ ਤੇ ਉਹਨਾਂ ਦੀ ਹਿੱਕ ਜਿਹੜੀ ਜਿਹੜੀ ਆ ਪਿੱਠ ਹੈਗੀ ਆ ਥਾਪੜਨੀ ਚਾਹੀਦੀ ਹੈਗੀ ਆ।
ਬਿਲ-
ਅਸੀਂ ਕਰਾਂਗੇ।
ਬਿਲਕੁਲ ਬਿਲਕੁਲ ਜੀ। ਔਰ ਅਸੀਂ ਹਰਫ ਪੰਜਾਬੀ ਵੱਲੋਂ ਤੁਹਾਨੂੰ ਵੀ ਇੱਕ ਹੱਲਾਸ਼ੇਰੀ, ਇੱਕ ਤੁਹਾਨੂੰ ਵੀ ਹੌਸਲਾ ਅਫਜ਼ਾਈ, ਇੱਕ ਤੁਹਾਨੂੰ ਵੀ ਇੱਕ ਧੰਨਵਾਦ ਵੀ ਦਿੰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਕਾ- ਕਾਰਜ ਕਰਦੇ ਰਹਿੰਦੇ ਹੋ, ਜਿੱਥੇ ਤੁਸੀਂ ਕਾਫੀ ਟੇਬਲ ਬੁੱਕ ਜਿਹੜੀ ਆ ਕਬੱਡੀ ਨਾਲ ਸੰਬੰਧਿਤ ਉਸ ਦਿਨ ਰਿਲੀਜ਼ ਕਰਨੀ ਹੈ, ਤੇ ਉਹਦੇ ਨਾਲ ਉਹਦੇ ਤੇ ਵਿਚਾਰ ਚਰਚਾ ਵੀ ਕਰਨੀ ਹੈ ਕਬੱਡੀ ਤੇ। ਇੱਕ ਪੰਥ ਦੋ ਕਾਜ ਜਿਹੜੇ ਆ ਨਾ, ਉਹ ਬਹੁਤ ਹੀ ਇੱਕ ਤੁਹਾਡੀ ਅਹ, ਸ- ਅਹ, ਜਗਤ ਪੰਜਾਬੀ ਸਭਾ ਦੀ ਜਾਂ ਤੁਹਾਡੀ ਪ੍ਰਾਪਤੀ ਆ। ਇਸ ਦੇ ਲਈ ਤੁਹਾਨੂੰ ਬਹੁਤ ਵਧਾਈ ਕਿ ਤੁਸੀਂ ਇੱਕ ਚੰਗਾ ਕਾਰ ਜਿਹੜਾ ਕਾਰਜ ਹੈ ਉਹ ਕਰਨ ਜਾ ਰਹੇ ਹੋ। ਤੇ ਸਮੂਹ ਦਰਸ਼ਕਾਂ ਨੂੰ ਅਸੀਂ ਜਿਸ ਤਰ੍ਹਾਂ ਜਾਣਕਾਰੀ ਦਿੱਤੀ ਆ, ਉਹ ਜ਼ਰੂਰ ਆਪਣੇ ਪਰਚੇ ਲਿਖ ਕੇ ਭੇਜਣ ਤਾਂ ਜੋ ਇਸ ਕਾਰਜ ਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਪਾ ਸਕੀਏ, ਜਿੰਨਾ ਵੀ ਸਹਿਜਤਾ ਨਾਲ ਪਾ ਸਕਦੇ ਹਾਂ। ਔਰ ਬਾਕੀ ਪਰਚੇ ਘੋਖੇ ਜਾਣਗੇ, ਵਿਚਾਰੇ ਜਾਣਗੇ ਕਿ ਕਿਹੜੇ ਪਰਚੇ ਛਪਣ ਯੋਗ ਹੈ, ਪੜ੍ਹਨ ਯੋਗ ਹੈ, ਇਹ ਤੁਸੀਂ ਪਹਿਲਾਂ ਕਹਿ ਦਿੱਤਾ। ਠੀਕ ਹੈ ਜੀ, ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਇੰਨੀ
ਮਿਹਰਬਾਨੀ, ਧੰਨਵਾਦ ਜੀ ਕੁਲਜੀਤ ਜੀ ਤੁਹਾਡਾ। ਤੁਹਾਡੇ ਨਾਲ ਹੀ ਬਹੁਤ ਸਾਰੇ ਲੋਕਾਂ, ਜਦੋਂ ਮੈਂ ਦੇਖਿਆ ਤੁਹਾਡਾ ਇੰਟਰਵਿਊ ਦੇਵੋ ਤੇ ਲੋਕਾਂ ਦੇ ਫੋਨ ਆ ਜਾਂਦੇ ਵੀ ਤੁਹਾਡੇ ਨਾਲ ਇੰਟਰਵਿਊ ਹੋਈ ਸੀਗੀ। ਇਹ ਤੁਹਾਡਾ ਬੜਾ ਚੰਗਾ, ਲੋਕ ਤੁਸੀਂ ਬਹੁਤ ਹੀ ਸਹੀ ਵਧੀਆ ਇੰਟਰਵਿਊ ਕਰਦੇ ਹੋ ਤੇ ਲੋਕਾਂ ਨੂੰ ਪਤਾ ਲੱਗਦਾ ਵੀ ਤੁਹਾਡਾ, ਇਸ ਕਰਕੇ ਬਹੁਤ ਬਹੁਤ ਧੰਨਵਾਦੀ ਮੈਂ।
ਹਾਂ ਬਹੁਤ ਸ਼ੁਕਰੀਆ ਜੀ। ਅਸੀਂ ਕੋਸ਼ਿਸ਼ ਹੋਏਗੀ ਕਿ ਖਿਡਾਰੀਆਂ ਤੱਕ ਇਹ ਸਾਡਾ ਸੁਨੇਹਾ ਪਹੁੰਚ ਜਾਏ, ਸਾਡੇ ਉਹਨਾਂ ਵਿਦਵਾਨਾਂ ਤੱਕ ਵੀ ਪਹੁੰਚ ਜਾਏ ਜਿਹੜੇ ਕਿ ਖੇਡ ਜਗਤ ਨਾਲ ਸੰਬੰਧਿਤ ਨੇ ਤੇ ਚਾਹੁੰਦੇ ਆ ਕਿ ਖੇਡ ਜਿਹੜੀਆਂ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ, ਚਾਹੇ ਲਿਖਤੀ ਰੂਪ 'ਚ, ਚਾਹੇ ਕ- ਮੈਦਾਨ ਦੇ ਵਿੱਚ, ਖੇਡ ਮੈਦਾਨ ਵਿੱਚ। ਤੇ ਸਰਦਾਰ ਅਜੈਬ ਸਿੰਘ ਚੱਠਾ ਜੀ, ਤੁਹਾਡਾ ਯਤਨ ਬਹੁਤ ਵਡਮੁੱਲਾ ਹੈ। ਮੈਨੂੰ ਪੂਰਨ ਆਸ ਹੈ ਕਿ ਤੁਹਾਨੂੰ ਬਹੁਤ ਸਹਿਯੋਗ ਮਿਲੇਗਾ ਤੇ ਉਸ ਸਹਿਯੋਗ ਦੇ ਨਾਲ ਹੀ ਤੁਹਾਡੀ ਜਿਹੜੀ ਹੈ ਸਫਲਤਾ ਜਿਹੜੀ ਆ ਉਹ ਅਸੀਂ ਵੇਖਾਂਗੇ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਜਾਂ ਜਨਵਰੀ, ਇਕੱਤੀ ਜਨਵਰੀ ਤੁਸੀਂ ਜਿਹੜੀ ਡੇਟ ਆ ਨਿਸ਼ਚਿਤ ਕੀਤੀ ਆ, ਇਹ ਅੱਗੇ ਪਿੱਛੇ ਹੋ ਸਕਦੀ ਆ ਕਈ ਵਾਰ ਕੁਝ ਪਰਿਸਥਿਤੀਆਂ ਦੇ ਅਕੋਰਡਿੰਗ ਤੁਸੀਂ ਮੇਰਾ ਖਿਆਲ।
ਨਹੀਂ, ਇਕੱਤੀ ਜਨਵਰੀ ਤਾਂ ਮੈਡਮ ਪੱਕਾ ਹੀ ਹੈਗਾ, ਜਿਹੜਾ ਖਾਲਸਾ ਕਾਲਜ ਕਰਨਾ ਨਾ ਜੀ, ਉਹ ਤਾਂ ਪੱਕਾ ਹੈ। ਉਹ ਤੋਂ ਬਾਅਦ ਫਰਵਰੀ 'ਚ ਕਰਨਾ ਵੱਡਾ ਸਮਾਗਮ, ਉਹ ਉਹਦੀ ਗੱਲ ਆ ਵੀ ਉਹ ਅਸੀਂ ਕਿੱਥੇ ਕਰਦੇ, ਕਿਹੜੀ ਜਗ੍ਹਾ ਕਰਦੇ।
ਬਿਲਕੁਲ ਜੀ, ਇਹ ਅਸੀਂ ਇਕੱਤੀ ਜਨਵਰੀ ਕਬੱਡੀ ਸੰਬੰਧੀ ਜੋ ਖੋਜ ਪੱਤਰ ਹੈ, ਪੰਦਰਾਂ ਜਨਵਰੀ ਤੱਕ, ਜਿਵੇਂ ਚੱਠਾ ਸਾਹਿਬ ਨੇ ਕਿਹਾ ਕਿ ਉਹ ਭੇਜ ਦਿੱਤੇ ਜਾਣ ਤਾਂ ਜੋ ਉਹਨਾਂ ਨੂੰ ਫਿਰ ਵੇਖਿਆ ਜਾ ਸਕੇ, ਵਾਚਿਆ ਜਾ ਸਕੇ।
ਬਹੁਤ ਜਲਦੀ ਫੈਸਲਾ ਹੋ ਜੂ ਇਹਦਾ ਜੀ।
ਤੇ ਸਰਦਾਰ ਅਜੈਬ ਸਿੰਘ ਚੱਠਾ ਜੀ, ਬਹੁਤ ਸ਼ੁਕਰੀਆ, ਹਰਫ ਪੰਜਾਬੀ ਤੇ ਤੁਸੀਂ ਆਏ ਔਰ ਤੁਸੀਂ ਇੱਕ ਵਡਮੁੱਲੀ ਜਿਹੜੀ ਜਾਣਕਾਰੀ ਦਿੱਤੀ, ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ ਕੁਲਜੀਤ ਜੀ, ਸਤਿ ਸ਼੍ਰੀ ਅਕਾਲ।